ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਮਾਰਨ 'ਤੇ ਅੱਗ ਸੜ ਜਾਂਦੀ ਹੈ ਅਤੇ ਬੁਝ ਜਾਂਦੀ ਹੈ? ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਮਾਚਿਸ। ਦੂਸਰੀ ਪਹੇਲੀ, ਕਿਹੜੀ ਚੀਜ਼ ਹਮੇਸ਼ਾ ਚੱਲਦੀ ਹੈ ਪਰ ਕਦੇ ਨਹੀਂ ਹਿੱਲਦੀ? ਇਸ ਦਾ ਸਹੀ ਜਵਾਬ ਹੈ ਇੰਜਨ। ਤੀਸਰੀ ਪਹੇਲੀ, ਜੇ ਤੁਸੀਂ ਇਸ ਨੂੰ ਖੜ੍ਹਾ ਕਰੋਗੇ ਤਾਂ ਇਹ ਡਿੱਗ ਪਵੇਗਾ, ਜੇ ਇਹ ਚੱਲੇਗਾ ਤਾਂ ਇਹ ਮੀਲਾਂ ਚੱਲੇਗਾ। ਮੈਨੂੰ ਉਸ ਦਾ ਨਾਮ ਦੱਸੋ ਜੋ ਤੁਹਾਨੂੰ ਤੁਹਾਡੀ ਮੰਜ਼ਿਲ 'ਤੇ ਲੈ ਜਾਵੇਗਾ। ਇਸ ਦਾ ਸਹੀ ਜਵਾਬ ਹੈ ਕਾਰ। ਚੌਥੀ ਪਹੇਲੀ, ਕਿਹੜੀ ਚੀਜ਼ ਦੀ ਗਰਦਨ ਹੈ ਪਰ ਸਿਰ ਨਹੀਂ? ਇਸ ਦਾ ਸਹੀ ਜਵਾਬ ਹੈ ਬੋਤਲ। ਪੰਜਵੀਂ ਪਹੇਲੀ, ਉਹ ਆਪਣਾ ਨੱਕ ਫੜ ਕੇ ਕੰਨ ਖਿੱਚਦਾ ਹੈ, ਕੋਈ ਉਸ ਨੂੰ ਕੁਝ ਨਹੀਂ ਕਹਿੰਦਾ। ਮੈਨੂੰ ਉਸ ਦਾ ਨਾਮ ਦੱਸੋ। ਇਸ ਦਾ ਸਹੀ ਜਵਾਬ ਹੈ ਐਨਕਾਂ। ਛੇਵੀਂ ਪਹੇਲੀ, ਪਾਇਲ ਦੇ ਦਾਦਾ ਜੀ ਦਾ ਨਾਮ ਰਾਮੂ ਹੈ, ਰਾਮੂ ਦੇ ਪੁੱਤਰ ਦਾ ਨਾਮ ਸੁਰੇਸ਼ ਹੈ, ਤਾਂ ਮੈਨੂੰ ਦੱਸੋ ਪਾਇਲ ਦਾ ਸੁਰੇਸ਼ ਨਾਲ ਕੀ ਸੰਬੰਧ ਹੈ? ਇਸ ਦਾ ਸਹੀ ਜਵਾਬ ਹੈ ਬੇਟੇ ਦਾ। ਸੱਤਵੀਂ ਪਹੇਲੀ, ਇਹ ਹੱਥਾਂ ਵਿੱਚ ਹੈ, ਪੈਰਾਂ ਵਿੱਚ ਹੈ, ਪਰ ਜੀਭ ਵਿੱਚ ਨਹੀਂ। ਇਸ ਦਾ ਸਹੀ ਜਵਾਬ ਹੈ ਹੱਡੀ। ਅੱਠਵੀਂ ਪਹੇਲੀ, ਮਾਸੀ ਦੇ ਦੋ ਕੰਨ ਹੁੰਦੇ ਹਨ, ਚਾਚੇ ਦੇ ਕੰਨ ਨਹੀਂ ਹੁੰਦੇ। ਮਾਸੀ ਬਹੁਤ ਬੁੱਧੀਮਾਨ ਹੁੰਦੀ ਹੈ, ਕੀ ਤੁਸੀਂ ਚਾਚੇ ਨੂੰ ਕੁਝ ਗਿਆਨ ਨਹੀਂ ਦੱਸਦੇ?
ਇਸ ਦਾ ਸਹੀ ਜਵਾਬ ਹੈ ਤਵਾ ਤੇ ਕੜਾਹੀ। ਅੱਠਵੀਂ ਪਹੇਲੀ, ਉਸ ਨੂੰ ਛੋਟਾ ਬੱਚਾ ਨਾ ਸਮਝੋ, ਉਹ ਬਹੁਤ ਸ਼ਰਾਰਤੀ ਹੈ। ਜੇ ਕੋਈ ਮਾਸੀ ਨਾ ਹੁੰਦੀ ਤਾਂ ਉਹ ਆਰਾਮ ਨਾਲ ਘੁੰਮਦਾ ਫਿਰਦਾ ਰਹਿੰਦਾ। ਉਹ ਮਾਸੀ ਤੋਂ ਡਰਦਾ ਹੈ। ਦੱਸੋ ਕੌਣ ਹੈ? ਇਸ ਦਾ ਸਹੀ ਜਵਾਬ ਹੈ ਚੂਹਾ। ਨੌਵੀਂ ਪਹੇਲੀ, ਨਾ ਕਿਸੇ ਲਈ ਪਿਆਰ, ਨਾ ਹੀ ਨਫ਼ਰਤ, ਫਿਰ ਵੀ ਮੈਂ ਠੀਕ ਨਹੀਂ ਹਾਂ। ਮੈਂ ਗੀਤਾਂ ਵਿੱਚ ਰੌਣਕ ਜੋੜਦੀ ਹਾਂ, ਫਿਰ ਵੀ ਲੋਕ ਮੈਨੂੰ ਥੱਪੜ ਮਾਰਦੇ ਹਨ। ਦੱਸੋ ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਢੋਲ। 10ਵੀਂ ਪਹੇਲੀ, ਇੱਕ ਮਾਂ ਦੇ ਦੋ ਪੁੱਤਰ ਹਨ। ਦੋਵੇਂ ਬਹੁਤ ਵਧੀਆ ਹਨ। ਇੱਕ ਠੰਡਾ ਹੈ, ਦੂਜਾ ਗਰਮ ਹੈ। ਮੈਨੂੰ ਦੱਸੋ ਉਹਨਾਂ ਦਾ ਨਾਮ ਕੀ ਹੈ? ਇਸ ਦਾ ਸਹੀ ਜਵਾਬ ਹੈ ਚੰਦ ਤੇ ਸੂਰਜ।